ਹਾਂਜੀ ਦੋਸਤੋ, ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਮਨਜੀਤ ਰਸੋਈ ਦਾ ਕੰਮਕਾਰ ਨਿਬੇੜ ਕੇ ਰਸੋਈ ਤੋਂ ਬਾਹਰ ਆ ਕੇ ਖੜ੍ਹੀ ਆਪਣੀ ਚੁੰਨੀ ਨਾਲ ਹੱਥ ਪੂੰਝ ਰਹੀ ਸੀ। ਉਦੋਂ ਹੀ ਉਸ ਦਾ ਵੱਡਾ ਭਰਾ ਉਹਦੇ ਘਰ ਆਇਆ। ਮਨਜੀਤ ਨੇ ਆਪਣੇ ਭਰਾ ਨੂੰ ਸਤਿ ਸ਼੍ਰੀ ਅਕਾਲ ਬੁਲਾਈ। ਉਸਨੇ ਮਨਜੀਤ ਦਾ ਸਿਰ ਪਲੋਸਣ ਤੋਂ ਬਾਅਦ ਖੈਰ ਸੁੱਖ ਪੁੱਛੀ। ਇੱਕ ਦੂਜੇ ਦੇ ਘਰ ਦਾ ਹਾਲ ਚਾਲ ਪੁੱਛਣ ਤੋਂ ਬਾਅਦ ਮਨਜੀਤ ਆਪਣੇ ਭਰਾ ਲਈ ਪਾਣੀ ਲੈ ਕੇ ਆਈ। ਦੋਵੇਂ ਭੈਣ ਭਰਾ ਗੱਲਾਂ ਕਰਨ ਲੱਗੇ। ਦਰਅਸਲ ਮਨਜੀਤ ਦੇ ਘਰ ਵਾਲੇ ਦੀ ਮੌਤ ਹੋਈ ਨੂੰ ਸੱਤ ਸਾਲ ਹੋ ਚੁੱਕੇ ਸੀ। ਮਨਜੀਤ ਦੇ ਦੋ ਬੱਚੇ, ਇੱਕ ਬੇਟਾ ਤੇ ਇੱਕ ਬੇਟੀ ਸੀ। ਮਨਜੀਤ ਦਾ ਘਰ ਵਾਲਾ ਸਰਕਾਰੀ ਨੌਕਰੀ ਕਰਦਾ ਸੀ। ਉਸ ਦੀ ਮੌਤ ਤੋਂ ਬਾਅਦ ਉਹੀ ਨੌਕਰੀ ਉਸਦੇ ਬੇਟੇ ਨੂੰ ਦੇ ਦਿੱਤੀ ਸੀ, ਪਰ ਉਸ ਦੀ ਤਨਖਾਹ ਉਸਦੇ ਪਿਤਾ ਨਾਲੋਂ ਘੱਟ ਸੀ, ਕਿਉਂਕਿ ਉਹ ਬਾਰ੍ਹਵੀਂ ਕਲਾਸ ਵਿੱਚੋਂ ਫੇਲ੍ਹ ਸੀ। ਮਨਜੀਤ ਦੇ ਭਰਾ ਨੇ ਗੱਲਾਂ ਕਰਦੇ ਹੋਏ ਦੱਸਿਆ ਕਿ ਮੈਂ ਆਪਣੇ ਭਾਣਜੇ ਵਾਸਤੇ ਕੁੜੀ ਵੇਖ ਲਈ ਆ, ਵਧੀਆ ਪਰਿਵਾਰ ਹੈ ਤੇ ਉਹਦੇ ਪਿਤਾ ਜੀ ਅਧਿਆਪਕ ਨੇ। ਕੁੜੀ ਬਹੁਤ ਹੀ ਸੋਹਣੀ ਹੈ, ਪਰ ਉਹਨਾਂ ਕੋਲ ਦੇਣ ਲਈ ਜ਼ਿਆਦਾ ਦਾਜ ਦਹੇਜ ਨਹੀਂ ਆ। ਕੁੜੀ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਹੈ, ਅੰਗਰੇਜ਼ੀ ਦੀ ਐਮ ਏ ਪਾਸ ਹੈ। ਮਨਜੀਤ, ਬਸ ਤੂੰ ਤਾਂ ਹੁਣ ਮੰਜੇ 'ਤੇ ਬੈਠੀ ਹੁਕਮ ਚਲਾਇਆ ਕਰੀਂ। ਮਨਜੀਤ ਡੂੰਘਾ ਸਾਹ ਲੈਂਦੇ ਹੋਏ ਮੁਸਕਰਾਈ। ਮਨਜੀਤ ਦਾ ਬੇਟਾ ਪੱਚੀ ਛੱਬੀ ਸਾਲ ਦਾ ਹੋ ਚੁੱਕਿਆ ਸੀ। ਉਸ ਦੀ ਬੇਟੀ ਵੀ ਵਿਆਹੁਣ ਯੋਗ ਸੀ। ਮਨਜੀਤ ਸੋਚਦੀ ਸੀ ਕਿ ਉਮਰ ਲੰਘਣ ਤੋਂ ਪਹਿਲਾਂ ਬੱਚਿਆਂ ਦਾ ਵਿਆਹ ਹੋ ਜਾਵੇ। ਹੁਣ ਮਨਜੀਤ ਕੋਲੋਂ ਘਰ ਦਾ ਕੰਮਕਾਰ ਬਹੁਤ ਮੁਸ਼ਕਲ ਨਾਲ ਹੁੰਦਾ ਸੀ। ਇੱਕ ਦੋ ਰਿਸ਼ਤੇ ਆਏ, ਪਰ ਹਰ ਵਾਰ ਕੋਈ ਨਾ ਕੋਈ ਭਾਨੀ ਮਾਰ ਦਿੰਦਾ। ਮਨਜੀਤ ਦੇ ਘਰ ਵਾਲੇ ਦੀ ਮੌਤ ਤੋਂ ਬਾਅਦ ਉਹਨਾਂ ਦੇ ਰਿਸ਼ਤੇਦਾਰਾਂ ਨੇ ਉਹਨਾਂ ਨਾਲ ਆਉਣਾ ਜਾਣਾ ਘੱਟ ਕਰ ਦਿੱਤਾ ਸੀ। ਹੁਣ ਤਾਂ ਸਿਰਫ ਮਨਜੀਤ ਦਾ ਵੱਡਾ ਭਰਾ ਹੀ ਉਸ ਕੋਲ ਆਉਂਦਾ ਸੀ। ਛੇ ਕੁ ਮਹੀਨੇ ਪਹਿਲਾਂ ਜਦੋਂ ਉਸ ਦਾ ਭਰਾ ਮਨਜੀਤ ਨੂੰ ਮਿਲਣ ਆਇਆ ਸੀ ਤਾਂ ਉਸਨੇ ਆਪਣੇ ਬੇਟੇ ਦੇ ਰਿਸ਼ਤੇ ਦੀ ਗੱਲ ਕੀਤੀ ਸੀ। ਇਸ ਲਈ ਅੱਜ ਮਨਜੀਤ ਦਾ ਵੱਡਾ ਭਰਾ ਆਪਣੇ ਭਾਣਜੇ ਦਾ ਰਿਸ਼ਤਾ ਲਗਭਗ ਪੱਕਾ ਕਰਕੇ ਹੀ ਆਇਆ ਸੀ। ਮਨਜੀਤ ਦੇ ਭਰਾ ਦਾ ਇੱਕ ਦੋਸਤ ਜੋ ਕਿ ਆਪਣੀ ਕੁੜੀ ਲਈ ਵਧੀਆ ਲੜਕਾ ਲੱਭ ਰਿਹਾ ਸੀ। ਮਨਜੀਤ ਦੇ ਭਰਾ ਨੇ ਆਪਣੇ ਭਾਣਜੇ ਦੀ ਗੱਲ ਕੀਤੀ ਤਾਂ ਉਸ ਨੂੰ ਸਭ ਕੁਝ ਠੀਕ ਲੱਗਿਆ। ਮਨਜੀਤ ਕਹਿਣ ਲੱਗੀ, ਵੀਰੇ, ਮੈਨੂੰ ਦਾਜ ਦਹੇਜ ਵਿੱਚ ਕੁਝ ਵੀ ਨਹੀਂ ਚਾਹੀਦਾ, ਪਰ ਤੂੰ ਕੁੜੀ ਵਾਲਿਆਂ ਨੂੰ ਇਹ ਦੱਸ ਦੇਣਾ ਕਿ ਆਪਣਾ ਜਗਤਾਰ ਬਾਰ੍ਹਵੀਂ ਵਿੱਚੋਂ ਫੇਲ੍ਹ ਹੈ। ਮਨਜੀਤ ਦੇ ਭਰਾ ਨੇ ਇਸ ਗੱਲ ਵੱਲ ਜ਼ਿਆਦਾ ਧਿਆਨ ਨਾ ਦਿੱਤਾ। ਉਹ ਕਹਿਣ ਲੱਗਿਆ, ਪੜ੍ਹਾਈ ਦਾ ਕੀ ਆ, ਸਾਡਾ ਜਗਤਾਰ ਨੌਕਰੀ ਤਾਂ ਕਰਦਾ ਹੀ ਆ। ਚੰਗੀ ਪੜ੍ਹਾਈ ਵਾਲੇ ਵੀ ਨੌਕਰੀਆਂ ਲਈ ਡਿਗਰੀਆਂ ਹੱਥਾਂ ਵਿੱਚ ਚੁੱਕੀ ਫਿਰਦੇ ਨੇ। ਫਿਰ ਸਾਡਾ ਜਗਤਾਰ ਸੋਹਣਾ ਸੁਨੱਖਾ ਵੀ ਬਹੁਤ ਆ। ਐਤਵਾਰ ਦੇ ਦਿਨ ਮਨਜੀਤ ਆਪਣੇ ਬੇਟੇ ਤੇ ਬੇਟੀ ਦੇ ਨਾਲ ਕੁੜੀ ਦੇਖਣ ਲਈ ਚਲੀ ਜਾਂਦੀ ਹੈ।
ਜਦੋਂ ਉਹ ਕੁੜੀ ਨੂੰ ਵੇਖਦੀ ਹੈ ਤਾਂ ਬਸ ਵੇਖਦੀ ਹੀ ਰਹਿ ਜਾਂਦੀ ਆ। ਕੁੜੀ ਤਾਂ ਸੱਚਮੁੱਚ ਹੀਰਾ ਸੀ। ਮਨਜੀਤ ਦੀ ਨਿਗਾਹ ਤਾਂ ਕੁੜੀ ਤੋਂ ਹਟਦੀ ਹੀ ਨਹੀਂ ਸੀ। ਕੁੜੀ ਦਾ ਨਾਮ ਜੋਤੀ ਹੈ। ਆਪਣੇ ਨਾਮ ਵਾਂਗ ਉਹ ਅਰਸ਼ਾਂ ਤੋਂ ਉਤਰੀ ਹੋਈ ਪਰੀ ਲੱਗਦੀ ਸੀ। ਜਗਤਾਰ ਅਤੇ ਜੋਤੀ ਨੂੰ ਗੱਲਬਾਤ ਕਰਨ ਲਈ ਇਕੱਲਿਆਂ ਛੱਡਿਆ ਗਿਆ। ਜਗਤਾਰ ਸੋਚ ਰਿਹਾ ਸੀ ਕਿ ਮੈਂ ਇੰਨੀ ਪੜ੍ਹੀ ਲਿਖੀ ਲੜਕੀ ਨਾਲ ਗੱਲ ਕਿਵੇਂ ਕਰਾਂਗਾ। ਜਗਤਾਰ ਦੀ ਭੈਣ ਨੂੰ ਤਾਂ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਅੱਜ ਹੀ ਵਿਆਹ ਕੇ ਜੋਤੀ ਨੂੰ ਘਰ ਲੈ ਜਾਵੇ। ਮਨਜੀਤ ਮਨ ਹੀ ਮਨ ਵਿੱਚ ਸੋਚ ਰਹੀ ਸੀ ਕਿ ਇੰਨੀ ਪੜ੍ਹੀ ਲਿਖੀ ਕੁੜੀ ਘਰ ਦੇ ਕੰਮਾਂ ਵਿੱਚ ਮੇਰੀ ਮਦਦ ਕਰੇਗੀ। ਫਿਰ ਮਨਜੀਤ ਨੇ ਆਪਣੇ ਭਰਾ ਨੂੰ ਕਿਹਾ ਕਿ ਜੋਤੀ ਨੂੰ ਵੀ ਪੁੱਛ ਲਵੋ ਕਿ ਉਸ ਨੂੰ ਜਗਤਾਰ ਪਸੰਦ ਹੈ ਜਾਂ ਨਹੀਂ। ਉਸ ਨੂੰ ਜਗਤਾਰ ਦੀ ਪੜ੍ਹਾਈ ਬਾਰੇ ਵੀ ਦੱਸ ਦਿਓ, ਬਾਅਦ ਵਿੱਚ ਉਹ ਇਹ ਨਾ ਕਹੇ ਕਿ ਮੈਨੂੰ ਧੋਖੇ ਵਿੱਚ ਰੱਖਿਆ ਗਿਆ। ਮਨਜੀਤ ਦੇ ਭਰਾ ਨੇ ਜੋਤੀ ਦੇ ਪਿਤਾ ਨੂੰ ਜਦੋਂ ਜਗਤਾਰ ਦੀ ਪੜ੍ਹਾਈ ਬਾਰੇ ਦੱਸਿਆ ਤਾਂ ਉਹ ਕਹਿਣ ਲੱਗੇ ਕਿ ਦੇਖਣ ਵਿੱਚ ਲੱਗਦਾ ਤਾਂ ਨਹੀਂ ਕਿ ਜਗਤਾਰ ਘੱਟ ਪੜ੍ਹਿਆ ਲਿਖਿਆ ਹੈ। ਫਿਰ ਉਹ ਕਹਿਣ ਲੱਗੇ ਕਿ ਜ਼ਿਆਦਾ ਪੜ੍ਹੇ ਵੀ ਬਹੁਤ ਲੋਕ ਬੇਕਾਰ ਫਿਰਦੇ ਨੇ। ਜੋਤੀ ਨੂੰ ਵੀ ਜਗਤਾਰ ਪਸੰਦ ਆ ਗਿਆ ਸੀ। ਜੋਤੀ ਦੀ ਮਾਂ ਨੂੰ ਕੋਈ ਸ਼ਿਕਾਇਤ ਨਹੀਂ ਸੀ। ਜੋਤੀ ਨੇ ਵੀ ਆਪਣੀ ਮਾਂ ਨੂੰ ਕਹਿ ਦਿੱਤਾ ਸੀ ਕਿ ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਠੀਕ ਲੱਗੇ। ਫਿਰ ਜੋਤੀ ਦੇ ਮਾਤਾ-ਪਿਤਾ ਨੇ ਮਨਜੀਤ ਨੂੰ ਪੁੱਛਿਆ ਕਿ ਭੈਣ ਜੀ, ਤੁਹਾਡੀ ਕੀ ਰਾਏ ਹੈ? ਮਨਜੀਤ ਕਹਿਣ ਲੱਗੀ, ਤੁਹਾਡੀ ਬੇਟੀ ਤਾਂ ਹੀਰਾ ਹੈ ਹੀਰਾ। ਸਾਡੇ ਕੋਲ ਬਹੁਤੀ ਜਾਇਦਾਦ ਨਹੀਂ ਆ। ਅਸੀਂ ਤਾਂ ਮੱਧ ਵਰਗੀ ਪਰਿਵਾਰ ਨਾਲ ਸੰਬੰਧ ਰੱਖਦੇ ਹਾਂ। ਜਗਤਾਰ ਦੀ ਤਨਖਾਹ ਨਾਲ ਘਰ ਦਾ ਖਰਚਾ ਵਧੀਆ ਚੱਲਦਾ ਹੈ। ਜੋਤੀ ਦੇ ਪਿਤਾ ਜੀ ਕਹਿਣ ਲੱਗੇ, ਭੈਣ ਜੀ, ਹੀਰਾ ਜੇਕਰ ਗੁਥਲੀ ਵਿੱਚ ਰਹੇ ਤਾਂ ਸੁਰੱਖਿਅਤ ਰਹਿੰਦਾ ਹੈ। ਮਨਜੀਤ ਨੇ ਬਾਜ਼ਾਰ ਵਿੱਚੋਂ ਮਿਠਾਈ ਅਤੇ ਸ਼ਗਨ ਦਾ ਸਮਾਨ ਮੰਗਵਾ ਲਿਆ। ਫਿਰ ਮਨਜੀਤ ਨੇ ਜੋਤੀ ਨੂੰ ਸ਼ਗਨ ਪਾ ਦਿੱਤਾ। ਤਕਰੀਬਨ ਇੱਕ ਡੇਢ ਮਹੀਨੇ ਬਾਅਦ ਉਹਨਾਂ ਦਾ ਵਿਆਹ ਪੱਕਾ ਕਰ ਲਿਆ ਗਿਆ। ਵਿਆਹ ਵੇਲੇ ਜੋਤੀ ਦੇ ਪਿਤਾ ਨੇ ਬਰਾਤ ਦੀ ਬਹੁਤ ਵਧੀਆ ਸੇਵਾ ਕੀਤੀ। ਉਹਨਾਂ ਨੇ ਜੋਤੀ ਨੂੰ ਵੀ ਲੋੜੀਂਦਾ ਸਮਾਨ ਦੇ ਦਿੱਤਾ। ਜਦੋਂ ਜੋਤੀ ਵਿਆਹ ਕੇ ਸਹੁਰੇ ਘਰ ਆਈ ਤਾਂ ਉਸ ਨੂੰ ਬਹੁਤ ਪਿਆਰ ਅਤੇ ਪ੍ਰਸ਼ੰਸਾ ਮਿਲੀ। ਜੋਤੀ ਦੀ ਨਣਦ ਅਤੇ ਸੱਸ ਉਸ ਨਾਲ ਬਹੁਤ ਪਿਆਰ ਨਾਲ ਗੱਲ ਕਰਦੀਆਂ, ਪਰੰਤੂ ਜਗਤਾਰ ਜੋਤੀ ਨਾਲ ਸੰਕੋਚ ਨਾਲ ਗੱਲ ਕਰਦਾ ਸੀ। ਘੱਟ ਪੜ੍ਹਿਆ ਲਿਖਿਆ ਹੋਣ ਕਰਕੇ ਜਗਤਾਰ ਨੂੰ ਇਸ ਤਰ੍ਹਾਂ ਲੱਗਦਾ ਕਿ ਕਿਤੇ ਜੋਤੀ ਉਸ ਨੂੰ ਪੇਂਡੂ ਨਾ ਸਮਝ ਲਵੇ। ਇਸ ਕਰਕੇ ਉਹ ਬਹੁਤ ਘੱਟ ਬੋਲਦਾ ਸੀ। ਵਿਆਹ ਤੋਂ ਕੁਝ ਦਿਨ ਬਾਅਦ ਜੋਤੀ ਆਪਣੇ ਪੇਕੇ ਘਰ ਚਲੀ ਗਈ। ਜਦੋਂ ਉਹ ਕਾਫੀ ਦਿਨਾਂ ਬਾਅਦ ਵਾਪਸ ਆਈ ਤਾਂ ਵਿਆਹ ਦੀ ਰੌਣਕ ਖਤਮ ਹੋ ਚੁੱਕੀ ਸੀ। ਇਹਨਾਂ ਦਿਨਾਂ ਵਿੱਚ ਕਈ ਚੁਗਲਖੋਰਾਂ ਨੇ।
ਮਨਜੀਤ ਅਤੇ ਜਗਤਾਰ ਦੇ ਕੰਨ ਭਰਨੇ ਸ਼ੁਰੂ ਕਰ ਦਿੱਤੇ। ਕੁਝ ਔਰਤਾਂ ਨੇ ਕਿਹਾ ਕਿ ਪੜ੍ਹੀ ਲਿਖੀ ਨੂੰਹ ਨੂੰ ਕੀ ਚੱਟਣਾ ਹੈ, ਜੇਕਰ ਉਹ ਕੰਮ ਹੀ ਨਾ ਜਾਣਦੀ ਹੋਈ। ਕੋਈ ਕਹਿਣ ਲੱਗੀ, ਛੇਤੀ ਹੀ ਉਹ ਤੇਰੇ ਬੇਟੇ ਨੂੰ ਲੈ ਕੇ ਤੇਰੇ ਨਾਲੋਂ ਅੱਡ ਹੋ ਜਾਵੇਗੀ। ਜ਼ਿਆਦਾ ਪੜ੍ਹੀਆਂ ਲਿਖੀਆਂ ਕੁੜੀਆਂ ਦੇ ਪੱਲੇ ਤਾਂ ਫੈਸ਼ਨ ਹੀ ਹੁੰਦਾ ਹੈ। ਕੋਈ ਕਹਿਣ ਲੱਗੀ, ਤੂੰ ਤਾਂ ਬੱਸ ਸੋਹਣੀ ਸੁਨੱਖੀ ਦੇਖ ਕੇ ਡੁੱਲ੍ਹ ਗਈ, ਦਾਜ ਦੇ ਨਾਮ 'ਤੇ ਕੀ ਮਿਲਿਆ ਤੈਨੂੰ? ਕੱਲ੍ਹ ਨੂੰ ਤੂੰ ਵੀ ਮਹਿਕ ਦੇ ਹੱਥ ਪੀਲੇ ਕਰਨੇ ਨੇ। ਤੂੰ ਜਗਤਾਰ ਨੂੰ ਸਮਝਾ ਕੇ ਰੱਖੀਂ ਕਿ ਤਨਖਾਹ ਲਿਆ ਕੇ ਤੈਨੂੰ ਹੀ ਦੇਵੇ। ਕਿਸੇ ਨੇ ਸਲਾਹ ਦਿੱਤੀ ਕਿ ਤੂੰ ਨੂੰਹ ਉੱਤੇ ਰੋਹਬ ਰੱਖਣਾ। ਅੱਜ ਕੱਲ੍ਹ ਦੀਆਂ ਕੁੜੀਆਂ ਸਾਡੇ ਵਰਗੀਆਂ ਨਹੀਂ, ਉਹ ਤਾਂ ਖੁੱਲ੍ਹਾ ਖਾਣ-ਪੀਣ ਜਾਣਦੀਆਂ ਨੇ, ਪੈਸੇ ਦੀ ਬਿਲਕੁਲ ਵੀ ਪਰਵਾਹ ਨਹੀਂ ਕਰਦੀਆਂ। ਆਂਢਣਾਂ-ਗੁਆਂਢਣਾਂ ਨੇ ਪਤਾ ਨਹੀਂ ਕਿੱਥੋਂ ਸੱਚੇ-ਝੂਠੇ ਕਿੱਸੇ ਸੁਣਾ-ਸੁਣਾ ਕੇ ਮਨਜੀਤ ਨੂੰ ਮਹਾਂਭਾਰਤ ਲਈ ਤਿਆਰ ਕਰ ਦਿੱਤਾ। ਮਨਜੀਤ ਵੀ ਸੋਚਣ ਲੱਗੀ ਕਿ ਮੈਨੂੰ ਜ਼ਿਆਦਾ ਪੜ੍ਹੀ ਲਿਖੀ ਲੜਕੀ ਨੂੰ ਆਪਣੇ ਘਰ ਦੀ ਨੂੰਹ ਨਹੀਂ ਸੀ ਬਣਾਉਣਾ ਚਾਹੀਦਾ। ਉੱਧਰ ਜਗਤਾਰ ਨੂੰ ਵੀ ਉਸਦੇ ਸਾਥੀਆਂ ਨੇ ਪਰੇਸ਼ਾਨ ਕਰ ਦਿੱਤਾ। ਕੋਈ ਕਹਿੰਦਾ, ਤੈਨੂੰ ਤਾਂ ਝਿਜਕ ਝਿਜਕ ਕੇ ਬੋਲਣਾ ਪੈਂਦਾ ਹੋਵੇਗਾ। ਕੋਈ ਕਹਿੰਦਾ, ਭਰਾਵਾ ਸੂਰਤ ਹੀ ਸੋਹਣੀ ਹੈ ਜਾਂ ਫਿਰ ਸੀਰਤ ਵੀ। ਕੋਈ ਕਹਿੰਦਾ, ਕਾਲਜ ਦੀਆਂ ਪੜ੍ਹੀਆਂ ਲਿਖੀਆਂ ਕੁੜੀਆਂ ਨੂੰ ਤਾਂ ਸ਼ਰਮ ਹਯਾ ਨਹੀਂ ਹੁੰਦਾ, ਭਾਬੀ ਤੈਨੂੰ ਤਾਂ ਵੇਚ ਕੇ ਖਾ ਜਾਵੇਗੀ। ਜੋਤੀ ਜਦੋਂ ਦੁਬਾਰਾ ਸਹੁਰੇ ਘਰ ਆਈ ਤਾਂ ਮਨਜੀਤ ਅਤੇ ਜਗਤਾਰ ਦਾ ਦਿਲ ਧੱਕ-ਧੱਕ ਕਰਨ ਲੱਗਿਆ। ਪਰੰਤੂ ਜੋਤੀ ਦੇ ਹੱਥਾਂ ਦੀ ਮਹਿੰਦੀ ਹਾਲੇ ਫਿੱਕੀ ਨਹੀਂ ਹੋਈ ਸੀ ਕਿ ਉਸਨੇ ਘਰ ਦਾ ਸਾਰਾ ਕੰਮ ਕਰਨਾ ਸ਼ੁਰੂ ਕਰ ਦਿੱਤਾ। ਭਾਵੇਂ ਜੋਤੀ ਪੇਕੇ ਘਰੇ ਕੋਈ ਕੰਮ ਨਹੀਂ ਕਰਦੀ ਸੀ, ਪਰ ਇੱਥੇ ਬਿਨਾਂ ਝਿਜਕੇ ਸਾਰੇ ਕੰਮ ਆਪ ਕਰਦੀ। ਹੁਣ ਆਂਢਣਾਂ-ਗੁਆਂਢਣਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਚਾਰ ਦਿਨ ਹੋਏ ਨੇ ਘਰ ਵਿੱਚ ਨਵੀਂ ਨੂੰਹ ਆਈ ਨੂੰ, ਸਾਰਾ ਕੰਮ ਉਹਦੇ ਹੀ ਹਵਾਲੇ ਕਰਤਾ। ਮਨਜੀਤ ਨੇ ਜੋਤੀ ਨੂੰ ਕਿਹਾ, ਬੇਟਾ, ਆਪਾਂ ਰਲ ਮਿਲ ਕੇ ਘਰ ਦਾ ਕੰਮ ਕਰ ਲਿਆ ਕਰਾਂਗੇ, ਪਰ ਉਹ ਨਾ ਮੰਨੀ। ਇੱਕ ਦਿਨ ਮਨਜੀਤ ਕਿਸੇ ਨੌਕਰਾਣੀ ਨੂੰ ਵੀ ਲੈ ਕੇ ਆਈ, ਪਰ ਜੋਤੀ ਘਰ ਦੇ ਹਾਲਾਤਾਂ ਨੂੰ ਚੰਗੀ ਤਰ੍ਹਾਂ ਸਮਝਦੀ ਸੀ। ਉਸਨੇ ਕਿਹਾ, ਮੰਮੀ, ਜੇਕਰ ਘਰ ਵਿੱਚ ਨੌਕਰਾਣੀ ਰੱਖਣੀ ਹੈ ਤਾਂ ਫਿਰ ਮਹਿਕ ਨੂੰ ਮੈਂ ਪੜ੍ਹਾ ਦਿਆ ਕਰਾਂਗੀ, ਉਸ ਨੂੰ ਟਿਊਸ਼ਨ ਜਾਣ ਦੀ ਕੋਈ ਲੋੜ ਨਹੀਂ। ਟਿਊਸ਼ਨ ਟੀਚਰ ਮਹੀਨੇ ਦਾ ਪੰਦਰਾਂ ਸੌ ਲੈਂਦੀ ਸੀ, ਨੌਕਰਾਣੀ ਨੇ ਮਹੀਨੇ ਦੇ ਇੱਕ ਹਜ਼ਾਰ ਰੁਪਏ ਮੰਗੇ। ਜਗਤਾਰ ਨੂੰ ਇਹ ਸੌਦਾ ਠੀਕ ਲੱਗਿਆ। ਜੋਤੀ ਦੇ ਪੜ੍ਹਾਉਣ ਦਾ ਤਰੀਕਾ ਬਹੁਤ ਵਧੀਆ ਸੀ ਤੇ ਮਹਿਕ ਦਾ ਪੜ੍ਹਾਈ ਵਿੱਚ ਮਨ ਲੱਗਣ ਲੱਗ ਪਿਆ। ਇੱਕ ਮਹੀਨੇ ਬਾਅਦ ਜਦੋਂ ਛਿਮਾਹੀ ਪ੍ਰੀਖਿਆ ਹੋਈ ਤਾਂ ਉਸਦੇ ਨੰਬਰ ਬਹੁਤ ਵਧੀਆ ਆਏ। ਮਹਿਕ ਦੀਆਂ ਕੁਝ ਸਹੇਲੀਆਂ ਨੇ ਵੀ ਜੋਤੀ ਤੋਂ ਟਿਊਸ਼ਨ ਪੜ੍ਹਨੀ ਸ਼ੁਰੂ ਕਰ ਦਿੱਤੀ।
ਜਦੋਂ ਮਹਿਕ ਦੇ ਪੱਕੇ ਪੇਪਰ ਹੋਏ ਤਾਂ ਉਹ ਕਲਾਸ ਵਿੱਚੋਂ ਫਸਟ ਆਈ। ਇਹ ਵੇਖ ਕੇ ਸਾਰੇ ਟੀਚਰ ਬਹੁਤ ਖੁਸ਼ ਹੋਏ ਅਤੇ ਉਸਨੂੰ ਉਸਦੀ ਟਿਊਸ਼ਨ ਟੀਚਰ ਬਾਰੇ ਪੁੱਛਿਆ। ਮਹਿਕ ਨੇ ਇਸ ਦਾ ਸਿਹਰਾ ਆਪਣੀ ਭਾਬੀ ਦੇ ਸਿਰ ਬੰਨ੍ਹਿਆ।
ਸਕੂਲ ਦੇ ਹੈੱਡਮਾਸਟਰ ਨੇ ਮਹਿਕ ਨੂੰ ਕਿਹਾ ਕਿ ਆਪਣੇ ਸਕੂਲ ਵਿੱਚ ਇੱਕ ਟੀਚਰ ਦੀ ਥਾਂ ਖਾਲੀ ਹੈ, ਜੇਕਰ ਤੁਸੀਂ ਚਾਹੋ ਤਾਂ ਤੇਰੀ ਭਾਬੀ ਨੂੰ ਅਸੀਂ ਟੀਚਰ ਰੱਖ ਸਕਦੇ ਹਾਂ। ਮਹਿਕ ਨੇ ਘਰ ਆ ਕੇ ਆਪਣੀ ਮਾਂ ਅਤੇ ਭਰਾ ਭਾਬੀ ਨੂੰ ਹੈੱਡਮਾਸਟਰ ਦੀ ਗੱਲ ਦੱਸੀ। ਮਨਜੀਤ ਅਤੇ ਜਗਤਾਰ ਬਹੁਤ ਖੁਸ਼ ਹੋਏ। ਉਹਨਾਂ ਨੇ ਜੋਤੀ ਨੂੰ ਇੰਟਰਵਿਊ ਦੇਣ ਲਈ ਭੇਜ ਦਿੱਤਾ। ਜਦੋਂ ਜੋਤੀ ਇੰਟਰਵਿਊ ਦੇ ਕੇ ਘਰ ਪਹੁੰਚੀ ਤਾਂ ਉਸ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਸਨ। ਉਸਨੂੰ ਮਹਿਕ ਦੇ ਸਕੂਲ ਵਿੱਚ ਟੀਚਰ ਦੀ ਨੌਕਰੀ 'ਤੇ ਰੱਖ ਲਿਆ ਸੀ। ਘਰ ਦੇ ਹਾਲਾਤ ਸੁਧਰਨ ਲੱਗੇ। ਜਗਤਾਰ ਰਾਤ ਨੂੰ ਸੌਣ ਤੋਂ ਪਹਿਲਾਂ ਕੁਝ ਨਾ ਕੁਝ ਪੜ੍ਹਦਾ ਰਹਿੰਦਾ। ਇੱਕ ਦਿਨ ਜੋਤੀ ਨੇ ਕਿਹਾ ਕਿ ਤੁਸੀਂ ਹੋਰ ਕਿਤਾਬਾਂ ਦੀ ਜਗ੍ਹਾ 'ਤੇ ਮਹਿਕ ਦੀਆਂ ਕਿਤਾਬਾਂ ਪੜ੍ਹ ਲਿਆ ਕਰੋ। ਜਗਤਾਰ ਕਹਿਣ ਲੱਗਿਆ, ਪੜ੍ਹਾਈ ਛੱਡੇ ਹੋਏ ਨੂੰ ਕਿੰਨੇ ਸਾਲ ਹੋ ਗਏ ਨੇ, ਹੁਣ ਕਿਤਾਬਾਂ ਨਾਲ ਕਿੱਥੇ ਮੱਥਾ ਵੱਜਣਾ ਹੈ। ਜੋਤੀ ਕਹਿਣ ਲੱਗੀ, ਤੁਸੀਂ ਉਂਝ ਵੀ ਤਾਂ ਕੋਈ ਨਾ ਕੋਈ ਕਿਤਾਬ ਪੜ੍ਹਦੇ ਰਹਿੰਦੇ ਹੋ, ਇਸ ਦੀ ਥਾਂ 'ਤੇ ਪ੍ਰੀਖਿਆ ਦੀ ਤਿਆਰੀ ਕਰ ਲਵੋ। ਜੋਤੀ ਦੇ ਕਹਿਣ 'ਤੇ ਜਗਤਾਰ ਨੇ ਦੋ ਤਿੰਨ ਦਿਨ ਸੋਚਿਆ ਅਤੇ ਫਿਰ ਮਹਿਕ ਵਾਲੀਆਂ ਕਿਤਾਬਾਂ ਪੜ੍ਹਨੀਆਂ ਸ਼ੁਰੂ ਕਰ ਦਿੱਤੀਆਂ। ਕੁਝ ਦਿਨ ਤਾਂ ਉਸਦਾ ਪੜ੍ਹਾਈ ਵਿੱਚ ਮਨ ਨਾ ਲੱਗਿਆ। ਹੌਲੀ-ਹੌਲੀ ਉਸਨੂੰ ਉਹ ਕਿਤਾਬਾਂ ਚੰਗੀਆਂ ਲੱਗਣ ਲੱਗੀਆਂ। ਜੋਤੀ ਦੇ ਪੜ੍ਹਾਉਣ ਦਾ ਤਰੀਕਾ ਬਹੁਤ ਸੌਖਾ ਸੀ। ਇਸ ਗੱਲ ਦਾ ਜਦੋਂ ਉਸਦੇ ਸਾਥੀਆਂ ਨੂੰ ਪਤਾ ਲੱਗਿਆ ਤਾਂ ਉਹ ਉਹਦਾ ਮਜ਼ਾਕ ਉਡਾਉਣ ਲੱਗੇ। ਉਹ ਉਸਨੂੰ ਕਹਿਣ ਲੱਗੇ ਕਿ ਹੁਣ ਤਾਂ ਤੂੰ ਜੋਰੂ ਦਾ ਗੁਲਾਮ ਹੋ ਗਿਆ ਹੈਂ, ਇਹ ਦਿਨ ਤਾਂ ਮੌਜ ਮਸਤੀ ਦੇ ਨੇ। ਪਰੰਤੂ ਜਗਤਾਰ ਨੇ ਉਹਨਾਂ ਦੀਆਂ ਗੱਲਾਂ ਨੂੰ ਅਣਸੁਣਿਆ ਕਰ ਦਿੱਤਾ। ਇਸ ਤਰ੍ਹਾਂ ਜਗਤਾਰ ਨੇ ਬੀ ਏ ਕਰ ਲਈ। ਮਨਜੀਤ ਨੂੰ ਇਹ ਸਮਝ ਨਹੀਂ ਆ ਰਿਹਾ ਸੀ ਕਿ ਜੋਤੀ ਨੇ ਸਾਰੇ ਘਰ 'ਤੇ ਕੀ ਜਾਦੂ ਕਰ ਦਿੱਤਾ ਹੈ। ਜਗਤਾਰ ਦੇ ਪਿਤਾ ਜੀ ਤਾਂ ਉਸਨੂੰ ਪੜ੍ਹਾਉਣ ਦੀ ਬਹੁਤ ਕੋਸ਼ਿਸ਼ ਕਰ ਚੁੱਕੇ ਸੀ। ਪਰ ਉਹ ਟਾਈਮ ਪਾਸ ਤੇ ਟਾਲ-ਮਟੋਲ ਕਰਦਾ ਰਿਹਾ। ਬੀ ਏ ਕਰਨ ਤੋਂ ਬਾਅਦ ਜਗਤਾਰ ਨੇ ਐਮ ਏ ਕਰ ਲਈ। ਜੋਤੀ ਇਹੀ ਚਾਹੁੰਦੀ ਸੀ ਕਿ ਜਗਤਾਰ ਹੀਨ ਭਾਵਨਾ ਦਾ ਸ਼ਿਕਾਰ ਨਾ ਹੋਵੇ। ਜੋਤੀ ਜ਼ਿਆਦਾ ਪੜ੍ਹੀ ਲਿਖੀ ਹੋਣ ਕਰਕੇ ਜਗਤਾਰ ਨੂੰ ਹਮੇਸ਼ਾ ਹੀਣਤਾ ਮਹਿਸੂਸ ਹੁੰਦੀ ਸੀ। ਜਦੋਂ ਜਗਤਾਰ ਦਾ ਐਮ ਏ ਦਾ ਰਿਜ਼ਲਟ ਆਇਆ ਤਾਂ ਉਹ ਬਹੁਤ ਜ਼ਿਆਦਾ ਖੁਸ਼ ਹੋਇਆ। ਅਖ਼ਬਾਰ ਹੱਥ ਵਿੱਚ ਲੈ ਕੇ ਉਹ ਘਰ ਭੱਜਿਆ ਆਇਆ। ਮਹਿਕ ਆਪਣੀ ਸਹੇਲੀ ਦੇ ਘਰ ਗਈ ਹੋਈ ਸੀ ਤੇ ਮਨਜੀਤ ਆਪਣੇ ਕਮਰੇ ਵਿੱਚ ਆਰਾਮ ਕਰ ਰਹੀ ਸੀ। ਜੋਤੀ ਘਰ ਦੇ ਨਿੱਕੇ-ਮੋਟੇ ਕੰਮ ਨਿਪਟਾ ਰਹੀ ਸੀ। ਜਗਤਾਰ ਨੇ ਜੋਤੀ ਵੱਲ ਅਖ਼ਬਾਰ ਵਧਾਉਂਦੇ ਹੋਏ ਕਿਹਾ, ਦੇਖ ਜੋਤੀ, ਮੇਰਾ ਐਮ ਏ ਦਾ ਨਤੀਜਾ ਆਇਆ ਹੈ, ਮੈਂ ਪਹਿਲੇ ਨੰਬਰ 'ਤੇ ਪਾਸ ਹੋਇਆ ਹਾਂ। ਜੋਤੀ ਬਹੁਤ ਖੁਸ਼ ਹੋਈ। ਉਹ ਦੋਵੇਂ ਖੁਸ਼ੀ ਨਾਲ ਨੱਚਣ ਲੱਗੇ।
ਅੱਜ ਜਗਤਾਰ ਆਪਣੇ ਆਪ ਨੂੰ ਜੋਤੀ ਦੇ ਬਰਾਬਰ ਦਾ ਮਹਿਸੂਸ ਕਰ ਰਿਹਾ ਸੀ। ਉਸ ਦੀ ਹੀਣ ਭਾਵਨਾ ਦੂਰ ਜਾ ਚੁੱਕੀ ਸੀ। ਦੋਸਤੋ, ਜੇਕਰ ਜੋਤੀ ਵਰਗੀ ਜੀਵਨ ਸਾਥੀ ਹਰ ਇੱਕ ਨੂੰ ਮਿਲੇ ਤਾਂ ਜ਼ਿੰਦਗੀ ਸਵਰਗ ਬਣ ਜਾਂਦੀ ਹੈ। ਅੱਜ ਮਨਜੀਤ ਨੂੰ ਆਪਣੀ ਨੂੰਹ 'ਤੇ ਬਹੁਤ ਜ਼ਿਆਦਾ ਮਾਣ ਮਹਿਸੂਸ ਹੋ ਰਿਹਾ ਸੀ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਇਹ ਕਹਾਣੀ, ਤੁਸੀਂ comment ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।